ਆ ਫੌਜੀ ਬਾਈ ਖੜਾ, ਇਹਦਾ ਬੇਟਾ ਬਿਮਾਰ ਆ, ਇਹਦੇ ਇੰਜੈਕਸ਼ਨ ਪਤਾ ਨਹੀਂ ਕਿੰਨੇ ਦਾ ਕਹਿੰਦੇ ਸੀ ਲੱਗਣਾ, ਵਾਹਵਾ ਮਹਿੰਗਾ ਦੱਸਦੇ ਕਰੋੜਾਂ 'ਚ। ਆ ਸਾਹਮਣੇ ਬਾਬਾ ਬੰਦਾ ਸਿੰਘ ਇੰਜੀਨੀਅਰਿੰਗ ਕਾਲਜ ਦਾ ਗੇਟ ਆ, ਇਹਦੇ ਨਾਲ ਇੱਥੇ ਜਿਹੜਾ ਇਹ ਪੱਗਾਂ ਦਾ ਲੰਗਰ ਲਾਉਂਦੇ ਆ। ਕਿਰਪਾਨਾਂ ਕਿਸੇ ਨੇ ਤਿੱਖੀਆਂ ਕਰਾਉਣੀਆਂ, ਨਿਹੰਗ ਸਿੰਘ ਆ ਤੇ ਇੱਧਰ ਅਨੋਖਾ ਸ਼ਬਦਾਂ ਦਾ ਲੰਗਰ ਲਾਇਆ। ਅੰਦਰ ਗੁਰੂ ਸਾਹਿਬ ਸਿਕਲੀਗਰ ਕੌਮ ਨੂੰ ਪਛਾਣੀਏ। ਸੋ ਸਿਕਲੀਗਰ ਸਿੱਖ ਨੇ, ਸਿਕਲੀਗਰ ਸਿੱਖ ਅਸਾਮ ਦੇ ਵਿੱਚ ਬਹੁਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ Fatehgarh Sahib Sirhind ਦੀ ਧਰਤੀ ਤੇ ਪਹੁੰਚੇ ਆ ਤੇ ਅੱਜ ਸ਼ਹੀਦੀ ਜੋੜ ਮੇਲੇ ਦਾ ਤੀਸਰਾ ਦਿਨ ਆ। ਕੱਲ੍ਹ ਨੂੰ ਜਿਹੜੀ ਸਮਾਪਤੀ ਆ, ਭੋਗ ਪੈਣਗੇ, ਭੋਗ ਉਪਰੰਤ ਜਿਹੜਾ ਨਗਰ ਕੀਰਤਨ ਜਿਹੜਾ ਹੋਊਗਾ। ਤੇ ਆਪਾਂ ਇੱਥੇ ਰਾਏਕੋਟ ਦੇ ਨੇੜੇ ਆਪਣੇ ਯਾਰ ਦੋਸਤ ਆ, ਉਹਨਾਂ ਦਾ ਲੰਗਰ ਲੱਗਿਆ ਸੀ, ਰਾਜਗੜ੍ਹ ਪਿੰਡ ਆ, ਨਾਲ ਕੌਂਕੇ ਤੋਂ ਕੁਛ ਟਰਾਲੀਆਂ ਆਈਆਂ ਤੇ ਕੁਛ ਟਰਾਲੀਆਂ ਨਾਲ ਪਿੰਡ ਜਲਾਲਦੀਵਾਲ ਆ, ਤੇ ਉੱਥੋਂ ਕੁਛ ਟਰਾਲੀਆਂ ਜਿਹੜੀਆਂ ਆਈਆਂ ਉਹਨਾਂ ਦਾ ਲੰਗਰ ਲੱਗਿਆ। ਇੱਧਰ ਜਗ੍ਹਾ ਉਹਨਾਂ ਕੋਲੇ ਕਾਫੀ ਖੁੱਲੀ ਸੀ, ਅਸੀਂ ਇੱਥੇ ਗੱਡੀ ਲੈ ਆਏ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ ਤੇ ਤੁਹਾਨੂੰ ਸਾਰਾ ਮਾਹੌਲ ਦਿਖਾਉਣੇ ਆ ਕਿੱਦਾਂ। ਜੁੜੇ ਰਹੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ।
ਟਰੈਕਟਰ ਦਾ ਟਰਾਲੀ
ਮੋਗੇ ਵਾਲਿਆਂ ਨੇ, ਸੈਦੋਕੇ ਵਾਲਿਆਂ ਨੇ ਲਾਇਆ ਦੁੱਧ ਦਾ ਲੰਗਰ, ਦੁੱਧ ਦੇ ਬਹੁਤ ਲੰਗਰ ਲੱਗੇ ਹੋਏ ਆ ਜਗ੍ਹਾ ਜਗ੍ਹਾ ਤੇ।
ਕਰਾ ਕੇ ਛਕ ਲਓ ਦੁੱਧ। ਇਹ ਨੂੰ ਇੱਕ ਸਭ ਤੋਂ ਛਕੋ। ਲੰਗਰ ਪਾਸੇ ਵਿੱਚ ਬੇਨਤੀ ਹੈ ਤੁਹਾਨੂੰ ਸਾਰੀ ਸੰਗਤ ਨੂੰ, ਜ਼ਰੂਰ ਦੁੱਧ ਜ਼ਰੂਰ ਛਕ ਲਓ।
ਕੇਸਰ ਵਾਲਾ ਤੇ ਬਦਾਮਾਂ ਵਾਲਾ ਦੁੱਧ, ਦੁੱਧ ਸੰਗਤ ਇੰਨੀ ਜ਼ਿਆਦਾ ਲੈ ਕੇ ਆ ਰਹੀ ਹੈ
ਪਾਸੇ ਤੋਂ ਬੈਠੋ ਲੈ ਕੇ ਛਕੋ ਵਾਹਿਗੁਰੂ ਜੀ ਮਰਿਆਦਾ ਦੇ ਨਾਲ।
ਲਾਈਵ ਲਓ, ਤੇ ਉਹਦੇ ਵੀ ਲੰਗਰਾਂ ਦੇ ਵਿੱਚ ਜਿਹੜੇ ਟੈਂਕਰ ਭਰ ਭਰ ਕੇ ਸਵੇਰੇ ਅੱਜ ਧੱਕੇ ਨਾਲ ਦੇ ਕੇ ਗਏ ਆ ਵੀ ਸਾਡੇ ਕੋਲੇ ਦੁੱਧ ਬਹੁਤ ਪਿਆ, ਖਰਾਬ ਹੋ ਜਾਊਗਾ।
ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਦੁੱਧ ਜ਼ਰੂਰ ਛਕ ਕੇ ਜਾਓ। ਬਹੁਤ ਵਧੀਆ ਕਾਜੂ ਬਦਾਮਾਂ ਵਾਲਾ, ਕੇਸਰ ਵਾਲਾ, ਸਾਰਿਆਂ ਨੂੰ ਦੁੱਧ ਜ਼ਰੂਰ ਛਕ ਕੇ ਜਾਓ।
ਦੁੱਧ ਇੰਨਾ ਜ਼ਿਆਦਾ ਪਿੰਡਾਂ ਚੋਂ ਆ ਰਹੇ ਆ, ਸੰਗਤ ਇੰਨੇ ਟੈਂਕਰ ਦੇ ਟੈਂਕਰ ਭਰ ਕੇ ਜਿਹੜਾ ਲੈ ਕੇ ਆ ਰਹੀ ਆ,
ਜ਼ਰੂਰ
ਤੇ ਚਾਹ ਨਾਲੋਂ ਜ਼ਿਆਦਾ ਜਿਹੜੇ ਦੁੱਧ ਦੇ ਲੰਗਰ ਲੱਗੇ ਹੋਏ ਆ।
ਉਹਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਵਾਧਾ ਸਾਰੀ ਸੰਗਤ।
ਕਿਰਪਾਨਾਂ ਕਿਸੇ ਨੇ ਤਿੱਖੀਆਂ ਕਰਾਉਣੀਆਂ, ਨਿਹੰਗ ਸਿੰਘ ਆ ਤੇ ਇੱਧਰ ਅਨੋਖਾ ਸ਼ਬਦਾਂ ਦਾ ਲੰਗਰ ਲਾਇਆ। ਅੰਦਰ ਗੁਰੂ ਸਾਹਿਬ ਸਾਹਿਬਜ਼ਾਦਿਆਂ ਨਾਲ ਰਿਲੇਟਡ ਇਤਿਹਾਸ ਦੀ ਫਿਲਮ ਚੱਲਦੀ ਹੈ ਤੇ ਬਾਹਰ ਜਿਹੜੇ ਏਦਾਂ ਕਿਰਪਾਨ ਵਗੈਰਾ ਕੋਈ ਸ਼ਾਨ ਤੇ ਲਾਉਣੀ ਆ, ਤਿੱਖੀ ਕਰਨੀ ਆ, ਉਹ ਜਿਹੜਾ ਕਰ ਰਹੇ ਆ। ਸ਼ਸਤਰ ਰਿਪੇਅਰ ਜਿਹੜੇ ਫ੍ਰੀ ਕੀਤੇ ਜਾਂਦੇ ਆ, ਪਿੱਛੇ ਤੁਸੀਂ ਪੜ੍ਹ ਸਕਦੇ ਹੋ। ਦੇਗ ਤੇਗ ਫਤਿਹ ਪੰਥ ਕੀ ਜੀਤ। ਆਓ ਸਿਕਲੀਗਰ ਕੌਮ ਨੂੰ ਪਛਾਣੀਏ। ਸੋ ਸਿਕਲੀਗਰ ਸਿੱਖ ਨੇ, ਸਿਕਲੀਗਰ ਸਿੱਖ ਅਸਾਮ ਦੇ ਵਿੱਚ ਬਹੁਤ ਆ।
ਪਿਛਲੇ ਕਈ ਸਾਲਾਂ ਤੋਂ ਲਗਾਤਾਰ ਦੇਖ ਰਹੇ ਹਾਂ ਵੀ ਸਾਹਮਣੇ ਇੱਥੇ ਦੁਕਾਨਾਂ ਵਾਲੇ ਆ, ਮੁੰਡੇ ਬੂਟਾਂ ਬਾਟਾਂ ਦਾ ਕੰਮ ਕਰਦੇ ਆ। ਹੋਰ ਸੋਸ਼ਲ ਮੀਡੀਆ ਤੇ ਉਹਨਾਂ ਦੇ ਕਈ ਵਾਰੀ ਮੈਂ ਦੇਖੀਆਂ ਸੀਗੀਆਂ ਪੋਸਟਾਂ। ਆ ਸਾਹਮਣੇ ਬਾਬਾ ਬੰਦਾ ਸਿੰਘ ਇੰਜੀਨੀਅਰਿੰਗ ਕਾਲਜ ਦਾ ਗੇਟ ਆ, ਇਹਦੇ ਨਾਲ ਇੱਥੇ ਜਿਹੜਾ ਇਹ ਪੱਗਾਂ ਦਾ ਲੰਗਰ ਲਾਉਂਦੇ ਆ। ਦਸਤਾਰ ਜਿਹੜੀ ਜੋ ਕੋਈ ਨਹੀਂ ਬੰਨ੍ਹਣੀ ਆਉਂਦੀ ਤਾਂ ਇੱਥੋਂ ਬੰਨ੍ਹਾ ਵੀ ਸਕਦਾ। ਤੇ ਜਿਵੇਂ ਪਹਿਲਾਂ ਦੱਸਿਆ, ਤੇ ਇਹ ਜਿਹੜਾ ਬੰਨ੍ਹਣ ਦਾ ਸ਼ੌਕੀਨ ਆ, ਉਹਨੂੰ ਦਸਤਾਰ ਫ੍ਰੀ ਵੀ ਦਿੰਦੇ ਆ। ਇਹ ਪਿਛਲੇ ਕਈ ਸਾਲ ਤੋਂ ਲਗਾਤਾਰ ਲਾਉਂਦੇ ਆ। ਤੇ ਆਹ ਇੰਜੀਨੀਅਰਿੰਗ ਕਾਲਜ ਦੇ ਸਾਹਮਣੇ ਜਿਹੜਾ ਇਹਨਾਂ ਦੀਆਂ ਇੱਥੇ ਸ਼ਾਪਾਂ ਨੇ ਮੁੰਡਿਆਂ ਦੀਆਂ, ਜੁੱਤੀਆਂ ਜਾਤੀਆਂ ਦਾ ਕੰਮ ਕਰਦੇ ਆ। ਵਿੱਚ ਹੋਰ ਇੱਕ ਦੋ ਨੂੰ ਤਾਂ ਮੈਂ ਮਾੜਾ ਮੋਟਾ ਦੇਖਿਆ, ਜਾਣਦੇ ਆ। ਤੇ ਰਸ਼ ਜਿਹੜਾ ਹੁਣ ਸ਼ਾਮ ਨੂੰ ਕਾਫੀ ਘਟ ਗਿਆ। ਦਿਨੇ ਪਹਿਲਾਂ ਗੇੜਾ ਦਿੱਤਾ ਸੀਗਾ, ਉਦੋਂ ਇੰਨੀ ਜ਼ਿਆਦਾ ਭੀੜ ਸੀਗੀ ਤੇ ਵੀ ਲੰਘਿਆ ਨਹੀਂ ਸੀ ਜਾ ਰਿਹਾ। ਤੇ ਹੁਣ ਪਾਣੀ ਪੂਣੀ ਛਿੜਕਿਆ ਕਿ ਮਿੱਟੀ ਮੁੱਟੀ ਵੀ ਘੱਟ ਉੱਡਦੀ। ਪਹਿਲਾਂ ਪੈਰਾਂ ਦੇ ਨਾਲ ਮੈਟ ਉੱਡਦਾ ਸੀ ਬਹੁਤ ਜ਼ਿਆਦਾ। ਤੇ ਧੁੰਦ ਪੈਣੀ ਸ਼ੁਰੂ ਹੋ ਗਈ। ਅੱਜ ਸਵੇਰੇ ਮੌਸਮ ਕਾਫੀ ਖਰਾਬ ਸੀਗਾ। ਧੁੰਦ ਦੇ ਨਾਲ ਜਿਹੜਾ ਸਵੇਰੇ ਟ੍ਰੈਫਿਕ ਦੇ ਵਿੱਚ ਬਹੁਤ ਸਮੱਸਿਆ ਜਿਹੜੀ ਲੋਕਾਂ ਨੂੰ ਆਉਣ ਚ ਆਈ ਹੈ। ਤੇ ਬਾਕੀ ਕਹਿੰਦੇ ਹੁੰਦੇ ਆ ਸਾਰੇ ਵੀ ਮੀਂਹ ਜਿਹੜਾ ਲਾਸਟ ਦਿਨ ਜਿੱਦਣ, ਉਦਣ ਬਾਰਿਸ਼ ਜ਼ਰੂਰ ਪੈਂਦੀ ਹੈ। ਅਸੀਂ ਤਿੰਨ ਜਾਣੇ ਆਏ ਆ, ਬਾਈ ਆ ਨਾਲ ਬਾਹਰੋਂ ਆਇਆ ਤੇ ਬੇਟਾ ਮੇਰਾ, ਤੇ ਬਾਕੀ ਜਿਹੜੀ ਸੰਗਤ ਉੱਥੇ ਟਰਾਲੀਆਂ ਦੇ ਵਿੱਚ ਆ ਜਾਂ ਟੈਂਟ ਦੇ ਵਿੱਚ ਆ। ਟੈਂਟ ਟੁੰਟ ਲਾਏ ਆ, ਵਾਧੂ ਜਗ੍ਹਾ ਪੈਣ ਬਹਿਣ ਨੂੰ। ਤੇ ਪਿੱਛੇ ਸੰਗਤ ਜਿਹੜੀ, ਅਸੀਂ ਜਾ ਰਹੇ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਠੰਡਾ ਬੁਰਜ ਵੱਲ। ਆਪਾਂ ਹੁਣ ਪਹੁੰਚੇ ਆ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ, ਤੇ ਇੱਥੋਂ ਟ੍ਰੈਫਿਕ ਜਿਹੜਾ ਕਾਫੀ ਡਿਵਾਈਡ ਹੋ ਜਾਂਦਾ, ਦੋ ਤਿੰਨ ਰਾਹ ਜਿਹੜੇ ਆਸੇ-ਪਾਸੇ ਆ। ਇਧਰੋਂ ਜਿਹੜਾ ਮੇਨ ਰੋਡ ਆਉਂਦਾ, ਆਪਾਂ ਇਧਰੋਂ ਅਗਲੇ ਜੋਤੀ ਸਰੂਪ ਵਾਲੇ ਅਗਲੇ ਮਾਧੋਪੁਰ ਰੋਡ ਤੇ ਰੁਕੇ ਹੋਏ ਆ। ਆ ਫੌਜੀ ਬਾਈ ਖੜਾ, ਇਹਦਾ ਬੇਟਾ ਬਿਮਾਰ ਆ, ਇਹਦਾ ਇੰਜੈਕਸ਼ਨ ਪਤਾ ਨਹੀਂ ਕਿੰਨੇ ਦਾ ਕਹਿੰਦੇ ਸੀ ਲੱਗਣਾ, ਵਾਹਵਾ ਮਹਿੰਗਾ ਦੱਸਦੇ ਕਰੋੜਾਂ 'ਚ। ਤੇ ਉਹਦੇ ਲਈ ਕਾਫੀ ਚਿਰ ਦੇ ਜਿਹੜੀ ਡੋਨੇਸ਼ਨ ਇਕੱਠੀ ਕਰ ਰਹੇ ਆ, ਪਤਾ ਨਹੀਂ ਕਿੰਨੇ ਕਰੋੜ ਦੱਸਦੇ ਆ, ਲਿਖਿਆ ਨਹੀਂ, ਸੁਣਿਆ ਸੀ ਮੇਰੇ ਖਿਆਲ 25-26 ਕਰੋੜ ਸ਼ਾਇਦ। ਅਸ਼ਮੀਤ ਬੇਟੇ ਦਾ ਨਾਂ ਇਹਨਾਂ ਦੇ। ਸਫਾਈ ਵੀ ਨਾਲ ਦੀ ਨਾਲ ਚੱਲ ਰਹੀ ਹੈ ਜਿਹੜੀ। ਇੱਥੇ ਥੋੜੀ ਜਿਹੀ ਪਾਣੀ ਨਾ ਛਿੜਕਣ ਕਰਕੇ ਵੇਖੋ ਇੱਥੇ ਮਿੱਟੀ ਉੱਡਦੀ ਹੈ।
ਇੱਧਰ ਨਹਿਰ ਦੇ ਨਾਲ ਨਾਲ ਲੋਕ, ਇੱਧਰ ਵੀ ਟੈਂਟ ਲੱਗੇ ਹੋਏ ਆ, ਟਰਾਲੀਆਂ ਟਰੂਲੀਆਂ ਖੜੀਆਂ ਨੇ।
ਇੱਥੇ ਗਲੋਬਲ ਸਿੱਖ ਵਾਲਿਆਂ ਨੇ ਇਹ ਪ੍ਰੋਗਰਾਮ ਕਰਾਇਆ, ਜਿਹਦੇ ਵਿੱਚ ਬੱਚਿਆਂ ਨੇ ਪਾਰਟੀਸਪੇਟ ਕਰਾਉਂਦੇ ਆ ਤੇ ਧਾਰਮਿਕ ਰਿਲੇਟਡ ਜਿਹੜੇ ਸਵਾਲ ਪੁੱਛਦੇ ਸੀ, ਉਹਦੇ ਵਿੱਚ ਜਿਹੜਾ ਬੱਚਾ ਵਿਨਰ ਰਹਿੰਦਾ ਉਹਨੂੰ ਸਨਮਾਨਿਤ ਕਰਦੇ ਸੀ। ਗਲੋਬਲ ਸਿੱਖ ਦਾ ਜਿਹੜਾ ਇਹ ਵਧੀਆ ਉਪਰਾਲਾ ਕੀਤਾ ਸੀਗਾ, ਗੁਰੂ ਗਿਆਨ ਦਾ ਲੰਗਰ ਇਹਦਾ ਨਾਂ ਰੱਖਿਆ।
ਆਪਾਂ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਕੋਲੇ ਪਹੁੰਚੇ ਆ, ਮਾਤਾ ਗੁਜਰੀ ਚੌਂਕ ਦੇ ਵਿੱਚ। ਤੇ ਇੱਥੇ ਤਾਂ ਮਾੜਾ ਮੋਟਾ ਗੁਰਦੁਆਰਾ ਸਾਹਿਬ ਕਰਕੇ ਚਾਨਣ ਹੈਗਾ, ਤੇ ਨਹੀਂ ਤਾਂ ਪਿੱਛੇ ਹਨੇਰਾ ਬਹੁਤ ਆ। ਲਾਈਟਾਂ ਲੂਟਾਂ ਤਾਂ ਲੱਗੀਆਂ ਨੇ ਸਾਈਡਾਂ ਤੇ, ਪਰ ਉਨੀ ਰੋਸ਼ਨੀ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰੇ ਦਾ ਮਾਹੌਲ ਕੁਛ ਇਦਾਂ ਦਾ, ਬਹੁਤ ਰਸ਼ ਆ। ਤਕਰੀਬਨ 6 ਵਜੇ ਦਾ ਟਾਈਮ ਹੋ ਗਿਆ। ਸੰਗਤ ਬਹੁਤ ਜਿਹੜੀ ਘਰਾਂ ਨੂੰ ਵਾਪਸ ਵੀ ਜਾ ਰਹੀ ਆ, ਪਰ ਫਿਰ ਵੀ ਉਸ ਹਿਸਾਬ ਨਾਲ ਦੇਖੋ ਤਾਂ ਬਹੁਤ ਰਸ਼ ਆ ਹਜੇ ਵੀ। ਤੇ ਹਜੇ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਆਸ-ਪਾਸ ਪੈਰ ਰੱਖਣ ਨੂੰ ਜਿਹੜੀ ਜਗ੍ਹਾ ਨਹੀਂ। ਪਹਿਲਾਂ ਆਸੇ-ਪਾਸੇ ਤਾਂ ਧੁੰਦ ਜਿਹੀ ਸੀਗੀ, ਇੱਥੇ ਮੌਸਮ ਜਿਹੜਾ ਥੋੜਾ ਜਿਹਾ ਸਾਫ਼ ਲੱਗ ਰਿਹਾ। ਤੇ ਚੱਲਦੇ ਆ ਗੁਰਦੁਆਰਾ ਸਾਹਿਬ ਵਿੱਚ। ਇਹ ਗੁਰਦੁਆਰਾ ਸਾਹਿਬ ਭਾਈ ਮੋਤੀ ਮਹਿਰਾ ਜੀ ਦਾ, ਤੇ ਇੱਧਰ ਸਾਹਮਣੇ ਜਿਹੜੀ ਕਾਫੀ ਵੱਡੀ ਜਿਹੜੀ ਮਸਜਿਦ ਆ, ਇਹਦਾ ਨਾਮ ਨਹੀਂ ਪਤਾ ਕੀ ਹੈ। ਬਹੁਤ ਟਾਈਮ ਪਹਿਲਾਂ ਆਏ ਸੀ, ਉਦੋਂ ਦੇਖੀ ਸੀ, ਪਰ ਇੱਥੇ ਕੋਈ ਲਾਈਟਿੰਗ ਵਗੈਰਾ ਨਹੀਂ, ਹਨੇਰਾ। ਤੇ ਇਹ ਹੈ ਸ਼ਹੀਦ ਭਾਈ ਮੋਤੀ ਮਹਿਰਾ ਜੀ, ਉਹਨਾਂ ਦੇ ਨਾਂ ਤੇ ਜਿਹੜਾ ਇੱਥੇ ਚੈਰੀਟੇਬਲ ਟਰਸਟ ਹੈ, ਉਹ ਜਿਹੜਾ ਗੁਰਦੁਆਰਾ ਚਲਾ ਰਹੇ ਆ। ਇੱਥੇ ਜਿਹੜੇ ਗਲਾਸ ਪਏ ਆ ਸਾਹਿਬਜ਼ਾਦਿਆਂ ਦੇ, ਇਹਨਾਂ ਦੇ ਵਿੱਚ ਦੁੱਧ ਛਕਾਇਆ ਸੀ ਭਾਈ ਮੋਤੀ ਮਹਿਰਾ ਜੀ ਦੇ ਪਰਿਵਾਰ ਨੂੰ। ਉਸ ਤੋਂ ਬਾਅਦ ਕੋਹਲੂ ਚ ਪੀੜ ਕੇ ਸਾਰੇ ਪਰਿਵਾਰ ਨੂੰ ਜਿਹੜੀ ਸਜ਼ਾ ਦਿੱਤੀ ਸੀ। ਜੋੜੇ ਸੰਗਤਾਂ ਨੇ ਜਿਨ੍ਹਾਂ ਨੇ ਲਾਹੇ ਆ ਇੱਥੇ, ਉਹਨਾਂ ਦਾ ਉਹ ਹਾਲ ਦੁਰਦਸ਼ਾ ਹੋਈ ਆ। ਮੁੜਦੇ ਹੋਏ ਕਿਸੇ ਨੂੰ ਕੁਝ ਨਹੀਂ ਲੱਭਦਾ ਵਿਚਾਰੇ। ਦੇਖੋ ਕਿਵੇਂ ਘੜਮੱਸ ਮੱਚਿਆ ਪਿਆ ਜੁੱਤੀਆਂ ਦਾ। ਤੇ ਲਾਈਨ ਕਾਫੀ ਲੰਮੀ ਲੱਗੀ ਹੋਈ ਆ, ਉਹ ਗੁਰਦੁਆਰਾ ਸਾਹਿਬ ਤੋਂ ਲੈ ਕੇ ਆ ਇੱਧਰ ਤੱਕ, ਇੱਥੇ ਤੱਕ ਲਾਈਨ ਆ। ਤੇ ਇਦੋਂ ਵੀ ਪਿੱਛੇ ਆ ਮੇਨ ਜਿਹੜੀ ਦਰਸ਼ਨੀ ਡਿਉਢੀ ਉਹ ਆ, ਉੱਥੋਂ ਆਪਾਂ ਐਂਟਰ ਕਰਦੇ ਆ। ਸਾਹਮਣੇ ਗੁੰਬਦ ਦਿਖ ਰਿਹਾ ਜਿੱਥੇ ਘੜੀ ਲੱਗੀ ਹੋਈ ਆ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਹਜੇ ਇੰਨਾ ਜ਼ਿਆਦਾ ਰਸ਼ ਆ ਵੀ ਹੁਣ ਤਕਰੀਬਨ ਜੇ ਮੱਥਾ ਟੇਕਣ ਲੱਗੀਏ ਤਾਂ 2-3 ਘੰਟੇ, ਇਦੋਂ ਜ਼ਿਆਦਾ ਵੀ ਹੋ ਸਕਦਾ। ਇਦਾਂ ਦਾ ਮਾਹੌਲ ਹੈ ਜਿਹੜਾ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ।
ਮੱਥਾ ਟੇਕਣਾ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਟਾਈਮ ਪੋਸੀਬਲ ਨਹੀਂ, ਕਿਉਂਕਿ ਜਾਂ ਤਾਂ ਟਾਈਮ ਨਾਲ ਬੰਦਾ ਹਨਾ ਲਾਈਨ 'ਚ ਲੱਗੇ। ਆਹ ਵੇਖੋ ਠੰਡਾ ਬੁਰਜ ਦੀ ਲਾਈਨ ਜਿਹੜੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਾਲਾ ਜਿਹੜਾ ਨੀਹਾਂ 'ਚ ਜਿੱਥੇ ਚਿਣਾਇਆ, ਉੱਥੋਂ ਤੱਕ ਲਾਈਨ ਜਿਹੜੀ ਲੱਗੀ ਹੋਈ ਹੈ। ਤੇ ਇੱਥੋਂ ਜੇ ਤੁਹਾਨੂੰ ਦਿਖਾਵਾਂ ਤਾਂ ਸਾਹਮਣੇ ਇੱਧਰ ਗੁਰਦੁਆਰਾ ਸਾਹਿਬ ਠੰਡਾ ਬੁਰਜ ਆ, ਇੰਨਾ ਜ਼ਿਆਦਾ ਜਿਹੜਾ ਰਸ਼ ਆ। ਵੇਖੋ ਕਿੰਨੀ ਲੰਮੀ ਲਾਈਨ ਆ ਤੇ ਕਦੋਂ ਤੱਕ ਜਿਹੜੀ ਆ ਬੰਦੇ ਖੜੇ ਆ, ਧੰਨ ਨੇ, ਖੜਨਾ ਬਹੁਤ ਮੁਸ਼ਕਲ ਹੈ, ਬਹੁਤ ਲੇਟ ਵਾਰੀ ਆਊ। ਗੁਰਦੁਆਰਾ ਠੰਡਾ ਬੁਰਜ ਆ। ਜੇ ਠੰਡਾ ਬੁਰਜ ਜਿੱਥੇ ਸਾਹਿਬਜ਼ਾਦਿਆਂ ਨੂੰ ਠੰਡ ਦੇ ਵਿੱਚ ਰੱਖਿਆ ਗਿਆ।
ਆਜੋ ਅੰਦਰ ਕਿੱਥੇ ਜਾਂਦੇ ਇੱਥੇ।